ਸਤਿ ਸ੍ਰੀ ਅਕਾਲ ਜੀ। ਆਏ ਵੇ ਆ ਜੀ ਖੇਤ ਵਿੱਚ, ਭੋਲੂ ਬਾਈ ਅੱਜ ਲੱਗਿਆ ਵਾ ਪਰਚੀ ਲੱਦਣ। ਘੜਨ ਲੱਗੇ ਵੇ ਹੋਈਏ ਇਹਦੇ। ਨੰਬਰ ਲੈ ਗਿਆ ਇਹ ਸਾਰਿਆਂ ਨਾਲੋਂ ਪਹਿਲਾਂ ਐਤਕੀਂ। ਹਰਸ਼ਵੀਰ ਦੀ ਵੀ ਨਹੀਂ ਆਈ ਹੈਗੀ, ਮੇਰੀ ਵੀ ਨਹੀਂ ਆਈ ਪਰਚੀ ਹਲੇ, ਕਿਸੇ ਦੀ ਨਹੀਂ ਆਈ। ਇੱਕ ਦੱਲੀ ਦੀ ਆਈ ਆ, ਇੱਕ ਕਾਲੇ ਦੀ, ਇੱਕ ਇਹ ਲੈ ਗਿਆ ਨੰਬਰ ਰੇਹੜੀ ਚ ਐਤਕੀਂ। ਇਹ ਪਤਾ ਨਹੀਂ ਕਿਆ ਕਰਿਆ ਐਤਕੀਂ ਮਿੱਲ ਵਾਲਿਆਂ ਨੇ, ਨਾਲੇ ਇਹਦੀਆਂ ਰੇਹੜੀਆਂ ਵੀ ਥੋੜੀਆਂ ਐਤਕੀਂ, ਪਰ ਇਹ ਨੰਬਰ ਲੈ ਗਿਆ। ਹੁਣ ਦੇਖਦੇ ਆ ਬਾਕੀ ਹੋਰ ਕਦ ਕੁ ਆਉਂਦੀਆਂ ਸਾਡੀਆਂ ਹੁਣ। ਮੇਰੀ ਤਾਂ ਹਲੇ ਮੈਨੂੰ ਉਮੀਦ ਆ ਵੀ ਹਫ਼ਤੇ ਤੱਕ ਆਊਗੀ। ਬਾਕੀ ਚੱਲੀ ਜਾਵੇ ਵਧੀਆ, ਫਿਰ ਤਾਂ ਸਭ ਦੀ ਨੰਬਰ ਆਈ ਜਾਣਾ ਜੇ ਚੱਲੀ ਗਿਆ। ਜੇ ਉਹੀ ਹਾਲ ਰਿਹਾ ਵੀ ਖੜ ਖੜ ਕੇ ਚੱਲਦਾ, ਫੇਰ ਤਾਂ ਭਲਾ ਆਉਣੀ ਹੌਲੀ ਹੌਲੀ ਆ। ਆਏਂ ਆ ਵੀ ਜੇ ਸਪੀਡ ਕਾ ਚੱਲੀ ਜਾ, ਫਿਰ ਤਾਂ ਬਹੁਤ ਫਾਇਦਾ ਵੱਢਦਾ, ਰੋਜ਼ ਦੀ 250-300 ਟਰਾਲੀ ਖਾ ਜਾਂਦਾ। ਬਾਕੀ ਦੇਖਦੇ ਆ ਹੁਣ ਕਦ ਲੱਦਦੇ ਆ ਤੇ ਲੱਦਣ ਲੱਗੇ ਆ। ਹੋਰ ਫਿਰ ਕਿੱਦਾਂ ਬਾਈ? ਲਾਤੇ ਘੜਨ?
ਲਾਤੇ।
ਆ ਛੋਟਾ ਜਿਹਾ ਵੀ ਲਾਇਆ ਵਾ ਦਲੀਪਾ ਨੇ, ਕਿਹੜਾ ਇਹ?
ਉਹਦਾ ਰੋਟੀ ਪਾਣੀ ਵਾਲਾ, ਕਹਿੰਦਾ ਨੌਕਰੀ ਰਖਾ ਦੇ ਕਿਸੇ ਨਾਲ।
ਲੈ, ਆ ਪੜ੍ਹ ਨਹੀਂ ਹੁੰਦਾ। ਕਿਹਦਾ ਆਇਆ ਇਹ?
ਇਹ ਉਹਦਾ ਭਾਈ ਆ ਉਹਦਾ।
ਹੈਂ?
ਗੱਲ ਸੁਣ ਲਓ, ਉਹਦੀ 200 ਰੁਪਏ ਦਿਹਾੜੀ ਬਣ ਗਈ ਹੁਣ।
ਦਿਹਾੜੀ ਦਾ ਤਾਂ ਮਤਲਬ ਹੀ ਨਹੀਂ।
ਹਾਂ।
ਅੰਦਰ ਕਰਾ ਦੇਣੇ ਮੈਂ ਸਾਰੇ ਸਾਲੇ, ਜੇ ਕਿਸੇ ਨੇ ਨੌਕਰੀ ਰੱਖਿਆ ਇਹ। ਮੈਂ ਇਹਨੂੰ ਸਕੂਲ ਚ ਲਿਆ, ਸਕੂਲ ਚ ਦਾਖਲ ਕਰਾ ਕੇ ਆਵਾਂ ਇਹਨੂੰ ਕੱਲ੍ਹ ਨੂੰ। ਆ ਪੜ੍ਹ ਨਹੀਂ ਹੁੰਦਾ ਹੈਗਾ।
ਓਏ, ਓਏ, ਆਗ ਤਾਂ ਉੱਤੇ ਰੱਖੀ ਜਾ ਨਾ। ਇਹਨੂੰ ਸਮਝਾ ਮਾੜਾ ਜਿਹਾ।
ਓ, ਇਹ ਸਕੂਲ ਭੇਜੇ ਕਰ।
नाम लिखवा दीजिए ना, स्कूल पढ़ेगा।
ਓਏ, ਪੰਜਾਬ 'ਚ ਸਾਰੇ ਨਾਂ ਦਾਖਲ ਕਰਾਉਣੇ ਆ ਤੁਸੀਂ, ਗਾਂਹ ਨੂੰ ਸਰਪੰਚ ਬਣਾਉਣਾ ਇਹ। ਓ।
आ जाता नहीं आता, वहाँ से फिर मन नहीं लगा तो फिर भाग आया।
ਪੜ੍ਹ ਲਾ, ਪੜ੍ਹ ਲਾ, ਅੱਛਾ। ਪੜ੍ਹਨੇ ਦੀ ਉਮਰ ਹੈ ਤੇਰੀ ਹਲੇ।
ਇਹਨਾਂ ਦੀ ਪੜ੍ਹਾਈ ਉਹ ਆਏ ਆ, ਦੇਖ, ਆਹ ਪੜ੍ਹਾਈ ਉਹ ਇਹਨਾਂ ਦੀ।
ਹੈਂ?
ਪੜ੍ਹਾਈ ਉਹ ਹੈ।
ਪੜ੍ਹਾਈ ਤਾਂ ਹੈਗੀ ਆ, ਪਰ ਫੇਰ ਵੀ ਘੱਟੋ ਘੱਟ 10 ਪੜ੍ਹਨਾ ਜ਼ਰੂਰੀ ਆ, ਉਹ ਤੇ ਬਾਅਦ ਜੋ ਮਰਜ਼ੀ ਕੰਮ ਕਰੀ ਜਾਓ।
ਉਹ ਕਿੰਨੀਆਂ ਪੜ੍ਹਿਆ ਹੋਇਆ?
क्या?
ਕਿਤਨੀ ਪੜ੍ਹਾ ਹੁਆ ਹੈ?
ਸੱਤਵਾਂ।
ਸੱਤ?
ਕਿੰਨੇ ਸਾਲ ਦਾ ਹੈ?
ਸਾਢੇ 7 ਸਾਲ ਦਾ ਤੂੰ ਹੋਣਾ ਇਹਦਾ।
ਹੈਂ? 13 ਸਾਲ। ਉਰੇ ਆ, ਉਰੇ। 13 ਸਾਲ ਦਾ ਹੈ। ਅਰੇ, ਰਹਿੰਦਾ ਕਿੱਥੇ ਆ ਇਹ? ਤੇਰੇ ਕੋਲ?
मनोज का लड़का है।
ਮਨੋਜ ਕਿਹੜਾ?
ਮਤਲਬ ਤਾਂ ਜਿਹੜਾ ਗੰਨਾ ਘੜਦਾ बैगन लगाने वाला।
बैगन वाला।
ਜਿਹੜਾ ਪਹਿਲਾਂ ਗੰਨਾ ਘੜ ਕੇ ਗਿਆ ਤਾਂ ਉਹਦਾ ਮਾਲ ਪ੍ਰੀਏ ਦਾ ਉਰੇ 55 ਭਰੀਆਂ ਘੜਤੀਆਂ ਨੇ ਜਿਹਨੇ।
ਉਹਦਾ ਹੁਣ ਮੈਂ ਦੇਖਿਆ ਲੈ, ਉਹ ਤਾਂ ਹੁਣ ਪਛਾਣਿਆ। ਮੈਂ ਸੁਣਿਆ ਨਹੀਂ ਹੈਗਾ ਤੇਰੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਮੈਂ ਪਛਾਣਿਆ ਲੇਟ ਆ ਬਈ ਤੂੰ ਆਇਆ ਵਾ। ਪੜ੍ਹ ਲਾ ਅੱਛਾ, ਪੜ੍ਹ ਲਾ ਮੈਂ ਕਿਹਾ।
मेरे को नहीं समझ में आ रहा।
ਸਮਝਾ ਤਾਂ ਤੈਨੂੰ ਦੇਣਾ ਵਾ ਮੈਂ ਜਿੱਦਣ ਫੜ ਲਿਆ। ਸਕੂਲ ਜਾਇਆ ਕਰ।
ਸਮਝ ਗਿਆ? ਚੱਲ ਕੱਲ੍ਹ ਨੂੰ ਤੈਨੂੰ ਛੱਡ ਕੇ ਆਵਾਂ ਸਾਲਾ, ਰੋਟੀ ਪਾਣੀ ਫ੍ਰੀ ਆ, ਸਭ ਕੁਝ ਫ੍ਰੀ ਆ, ਪੜ੍ਹ ਲਓ ਦੋ ਘੜੀ ਅੱਖਰ। ਬਿਹਾਰ ਕਾਹਤੇ ਨਹੀਂ ਪੜ੍ਹਦਾ ਤੂੰ ਜਾ ਕੇ ਉੱਥੇ?
क्या?
बिहार में क्यों नहीं पढ़ता था स्कूल में?
बिहार का पढ़ाई नहीं बढ़िया है।
ਅੱਛਾ, ਪੜ੍ਹਾਈ ਵਧੀਆ ਨਹੀਂ ਬਿਹਾਰ ਦੀ, ਹੈਂ?
नहीं पढ़ा था सरकारी स्कूल में।
ਸਰਕਾਰੀ ਸਕੂਲ ਚ ਪੜ੍ਹਾਉਂਦਾ ਨਹੀਂ ਤਾਂ, ਬਸ ਕੁੱਟਦਾ ਹੀ ਤਾਂ, ਹੈਂ?
खाली सर जी से खाली अपना अपना काम कर रहा था। सुबह 7 बजे आते था, मोबाइल चलाते रहता था।
ਮਾਸਟਰ ਸਾਰੀ ਦਿਹਾੜੀ ਮੋਬਾਈਲ ਚਲਾਈ ਜਾਂਦਾ ਤਾ।
मोबाइल चलाता था।
ਇਹ ਆ ਮਾਸਟਰਾਂ ਦੇ ਪਰਦੇ ਬੋਲੂ, ਹੈਂ?
बच्चा से खेल कूद रहा है, वो मोबाइल चला रहा है आराम से बैठ।
ਬਸ ਨਿਆਣੇ ਖੇਲੀ ਜਾਂਦੇ ਆ।
हाँ?
ਮੈਂ ਨਿਆਣੇ ਖੇਲਦੇ ਫਿਰੀ ਜਾਂਦੇ ਆ, ਹੈਂ? ਇਹਦੀ ਗੱਲਾਂ ਸੁਣ ਲੈ ਭੋਲੂ ਬਾਈ।
नहीं आ रहा।
ਉਰੇ ਆ, ਉਰੇ। ਕਹਿੰਦਾ ਸਕੂਲ ਚ ਮਾਸਟਰ ਪੜ੍ਹਾਉਂਦਾ ਹੀ ਨਹੀਂ ਤਾਂ।
ਮਾਸਟਰ ਤੂੰ ਪੜ੍ਹਾਉਣ ਲੱਗ ਜਾਂਦਾ ਫਿਰ, ਤੈਨੂੰ ਤਾਂ ਆਉਂਦਾ ਹੀ ਤਾਂ ਪੜ੍ਹਾਉਣਾ।
ਕਹਿੰਦਾ ਮਾਸਟਰ ਸਾਰੀ ਦਿਹਾੜੀ ਫੋਨ ਚਲਾਈ ਜਾਂਦਾ ਤੇ ਅਸੀਂ ਕਹਿੰਦਾ ਖੇਲ ਕੂਦ ਕਰੀ ਜਾਂਦੇ ਤੇ।
चलाता तू बिहार में।
अच्छा, फिर?
हाँ?
फिर कहाँ ਨੱਠ कर आया वहाँ से तू?
किधर?
वहाँ से।
ਹੁਣ ਕਿਹਦੇ ਕੋਲ ਰਹਿੰਦਾ ਉਰੇ? ਬਾਪੂ ਕੋਲ?
राजस्थान।
ਰਾਜਸਥਾਨ ਆ ਗਿਆ ਨੱਠ ਕੇ ਉੱਥੇ ਤੇ, ਉਰੇ ਤਾਂ ਲੈ ਕੇ ਆਏ ਇਹਨੂੰ।
ਹਾਂ। ਫੇਰ ਇਹ ਮਿੱਠੂ ਵਾਲਾ ਆ ਗਿਆ।
हाँ।
ਇਹ ਵੀ ਹਾਂ।
ਹੈ ਤਾਂ ਤੇਜ਼ ਹੈ, ਚਾਰ ਪੰਜ ਭਰੀਆਂ ਘੜਤੀਆਂ ਉਧਰ ਹੀ ਨੇ। ਹੈ ਤਾਂ ਤੇਜ਼ ਹੈ।
ਹਾਲਾ ਅੱਛਾ, ਆਹੀ ਟਾਈਮ ਹੈ ਤੇਰਾ ਪੜ੍ਹਨੇ ਦਾ। ਕੱਲ੍ਹ ਤੇ ਸਕੂਲ ਜਾਇਆ ਕਰ, ਇਹਨਾਂ ਕੋਲ ਨਾ ਆਇਆ ਕਰ, ਇੱਥੇ ਨੇ ਤੈਨੂੰ ਕੰਮ ਲਾ ਰੱਖਣਾ। ਨਾ ਇਹਨਾਂ ਨੇ ਤੈਨੂੰ ਕੋਈ ਦੇਣਾ ਨਾ ਵਾਸਤਾ।
कल आप स्कूल दिखा दीजिएगा ले जाकर।
ਹਾਂ।
ठीक है।
ਕੱਲ੍ਹ ਤੇ ਸਕੂਲ ਜਾ, ਮੋਟੂ ਆ ਉਹ। ਅੱਛਾ, ਪੜ੍ਹ ਲੈ ਚਾਰ ਅੱਖਰ। ਕਿੰਨੀ ਭਰੀ ਘੜਤੀ?
165।
55, 60 तक।
ਆਹੋ, 65 ਸਮਝ ਲਾ ਹੋਊਗੀ।
ਬਾਈ ਇੰਨੀ ਕੁ ਰੱਖੀਂ ਜੇ।
ਇੰਨੀ ਕੁ ਬਹੁਤ ਆ, 65 ਭਰੀ।
ਫਿਰ ਮੁੜ ਕੇ ਆਉਂਦਾ ਫਾਇਦਾ ਕੋਈ ਨਹੀਂ।
वजन है सही।
18 ਚ ਤਾਂ ਵਜਨ ਹੁੰਦਾ ਹੀ ਆ।
ਬੀਜੜ ਹੈ।
ਉਹ 18 ਚ ਤਾਂ ਵਜਨ ਹੁੰਦਾ ਹੀ ਆ।
ਹੁਣ ਵਿੱਚੇ ਲੱਦ ਲਵਾਂ ਸਾਰੇ ਹੀ? ਵਿੱਚੇ?
क्या चीज़?
ਆਹ।
ਨਾ, ਨਾ, ਇੱਥੇ ਤੇ ਲੱਦ ਕੇ ਉਹ ਸੜਕ ਪਰ ਖੜਾ ਲਈਂ।
ਹਾਂ।
इधर इधर वाला कर लेते हैं, बाकी
ਬਾਕੀ ਬਾਹਰ ਕੱਢ ਕੇ।
ਉੱਥੇ ਨੇੜੇ ਹੀ ਪੈ ਜਾਣਾ ਸੜਕ ਪਰ।
ਹਾਂ, ਆਏਂ ਆ। ਇਹ ਤੇਰੀ ਤਾਂ ਪਰਚੀ ਆਈ ਨਹੀਂ।
ਮੇਰੀ ਨਹੀਂ ਹਲੇ ਆਉਂਦੀ 5-6 ਦਿਨ। ਐਤਕੀਂ ਸਰਕਲ ਹੋਰ ਹੋ ਗਿਆ ਨਾ। ਐਤਕੀਂ ਸਰਕਲ ਉਹਨਾਂ ਨੇ ਹੋਰ ਬਣਾਤਾ।
ਨਾ, ਜੱਸਾ ਲੈ ਕੇ ਚਲੇ ਗਿਆ ਕਿ ਨਹੀਂ?
ਕਾਹਤੇ? ਕਾਲੇ ਦੀ ਆ ਗਈ ਅੱਜ।
कौन काले का?
ਚੌਂਤੇ ਵਾਲੇ ਦੀ।
आया है?
ਹਾਂ।
चलिए फिर तो।
ਹਾਂ, ਲੈ ਕੇ ਨਹੀਂ ਜਾਣੀ ਜਿਹੜੀ ਘੜੀ ਖੜੀ ਆ ਤੁਸੀਂ।
अच्छा, वो तो लोड है।
ਇਹ ਲੈ ਕੇ ਨਹੀਂ ਹੋਣਾ ਹੈ।
ਉਹਦੀ ਆਉਣੀ ਦੀ ਅੱਜ ਆਈ ਆ ਕਾਲੇ ਦੀ।
ਨਾ, ਜੱਸੇ ਦੀ?
ਜੱਸੇ ਦੀ ਤਾਂ ਆਈ ਵੀ ਆ ਕਈ ਦਿਨ ਦੀ।
ਉਹ ਅੱਜ ਲੈ ਕੇ ਆਉਣਾ ਫਿਰ ਜੱਸਾ।
ਪਤਾ ਨਹੀਂ, ਇਹਨਾਂ ਨੂੰ ਪਤਾ ਹੋਊ।
ਸਵੇਰੇ ਨੂੰ ਜਾਊਂਗਾ।
नहीं जाएंगे आप?
ਹੈਂ?
ਕੱਲ੍ਹ ਨੂੰ ਇਕੱਠੇ ਹੀ ਜਾਉਂਗੇ ਉਹ।
दोनों जाएगा इकट्ठे।
ਹਾਂ, ਸਵੇਰੇ ਜਾਉਂਗੇ ਉਹ।
ਦੂਆ ਕਾਲਾ ਅਰ ਜੱਸਾ।
ਆਹੋ, ਮੈਂ ਵੀ 6 ਵਜੇ ਚਲੇ ਜਾਵਾਂਗੇ।
ਦਿਨ ਚੜ੍ਹੇ ਚਲੇ ਜਾਈਂ 7 ਵਜੇ ਰੋਟੀ ਰੂਟੀ ਖਾ ਕੇ।
ਆਏ ਫਿਰ ਵਿਹਲ ਜਾ ਹੁੰਦਾ, ਇਹਨਾਂ ਨੂੰ ਰੋਟੀ ਤਾਂ ਖਾਏ ਦੇਣੀ, ਮੈਂ ਤੈਨੂੰ ਪਤਾ ਤਾਂ ਹੈਗਾ ਵੀ 6 ਵਜੇ ਰੋਟੀ ਖਾ ਲੈਂਦਾ।
ਤਾਂ ਹੀ ਤਾਂ ਤੈਨੂੰ ਕਿਹਾ ਵੀ ਰੋਟੀ ਖਾ ਕੇ ਚਲੇ ਜਾਈਂ, ਆਪਣਾ ਆਰਾਮਦਾਰੀ ਗੱਲ ਤੇਰਾ ਹੋ ਜਾਣਾ, ਸ਼ਾਮ ਤੱਕ ਤਾਂ ਵਿਹਲਾ ਹੋ ਜਾਣਾ।
ਆਹੋ, ਹੋਊਗੇ ਸ਼ਾਮ ਤੱਕ। ਚੱਲਦਾ ਹੁਣ ਮਿੱਲ ਤਾਂ।
ਬਾਈ ਪਤਾ ਨਹੀਂ, ਮੈਂ ਤੈਨੂੰ ਦੱਸਿਆ ਤਾਂ ਕਿ ਮੈਂ ਕਿਹੜੇ ਗਿਆ ਉੱਥੇ।
ਪਰਚੀ ਵੀ ਫਿਰ।
ਪਰ ਮੈਸੇਜ ਤਾਂ ਜੀ ਆ ਰਿਹਾ ਵੀ ਵਧੀਆ ਚੱਲ ਰਿਹਾ, ਪਰ ਚਲਾਈ ਇਹੀ ਜੀ ਉਹ ਆ। ਅੱਜ 4 ਦਿਨ ਹੋ ਗਏ, 200 ਟਰਾਲੀ ਕੱਢੀ ਆ ਹਲੇ, ਹੁਣ ਸਪੀਡ ਫੜੀ ਆ।
ਦਿੰਦੇ ਹਾਲੇ।
ਕੱਲ ਦੇ ਨੇ, ਅੱਜ ਦੇ ਨੇ, ਅੱਜ ਯਾਰ ਕੱਲ ਦੇ ਨੇ ਸਪੀਡ ਫੜੀ ਸ਼ਾਮ ਤੇ।
ਸਪਲਾਈ ਵੀ ਨਹੀਂ ਕੱਢੀ ਅਜੇ ਹੁਣ।
ਸਪਲਾਈ ਤਾਂ 900 ਪਰਚੀ ਕੱਢਤੀ।
ਅੱਜ ਹੈ?
930 ਨੰਬਰ ਕੱਢਤਾ ਅੱਜ।
ਅੱਛਾ।
ਪਰਚੀ ਬਥੇਰੀ ਕੱਢਤੀ, ਪਰ
ਇਕੱਠੀ ਹੋ ਕੱਢਤੀ ਫਿਰ।
ਪਰਸੋਂ ਚੌਥੀ ਦੀ ਕੱਢੀ ਵੀ ਤੀ 500-600 ਤਾਂ।
ਹਾਂ।
ਅੱਜ 300 ਅੱਜ ਕੱਢਤੀ, ਪਰ ਆਹੇ ਬਈ ਮਿੱਲ ਹੁਣ ਨੇ ਸਪੀਡ ਫੜੀ ਆ ਕੱਲ ਦੇ ਨੇ।
ਆਹੋ, ਫਿਰ 300 ਅੱਜ ਕੱਢਤੀ।
ਕੱਲ ਦੇ ਨੇ। ਹਾਂ, ਸਰਦਾਰ ਨੇ ਕੋਈ ਨਹੀਂ ਭਰੀ ਚਕਾਉਣੀ ਆ, ਤੁਹਾਡਾ ਤੇ ਇਹੀ ਕੰਮ ਆ।
ਹਾਂ, ਕਿਆ?
ਕਹਿੰਦਾ ਸਰਦਾਰ ਭਰੀਆਂ ਚਕਾਊ।
ਛਿੱਤਰ ਵੱਜਣੇ ਆਲੇ ਤੁਹਾਡੇ, ਹੋਰ ਗੱਲ ਕੁਛ
ਨਾ। ਭਰੀ ਚਕਾ ਲਾ, ਜਿੰਨੀ ਭਰੀ ਆ, 5 ਰੁਪਏ ਦਾ ਸਾਬਕਾ ਗੁਣਾ ਕਰ ਲਈ।
ਪੰਜ? ਮੇਤੇ ਦਾ ਸਮਾਂ ਤੇ ਰੁਪਈਆ ਵੱਧ ਲਿਆ ਇਹਨਾਂ ਨੇ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਸਾਲਿਆਂ ਨੂੰ।
ਮੇਰੇ ਨਾਲ ਲੜ ਪਿਆ ਇਹ, ਕਹਿੰਦਾ ਤੈਂ ਮੇਰੀ ਗੱਲ ਨਹੀਂ ਕਰੀ। ਮੈਂ ਕਿਹਾ ਵੀ ਗੱਲ ਮੈਂ ਤੇਰੀ ਕਰਤੀ ਉਹਨਾਂ ਗੱਲ।
ਥੱਲੇ ਸਿੱਟੂੰਗਾ।
ਹਾਂ, ਹਾਂ।
ਓਹੋ।
ਮੈਂ ਕਿਹਾ ਵੀ ਬਾਹਰ ਰੇਟ ਦਾ ਰੌਲਾ ਹੋ ਗਿਆ ਤਾਂ ਵੀ ਉਹ ਕਹਿੰਦੇ ਅਸੀਂ ਸਰਦਾਰ ਤੇ ਰੁਪਈਆ ਵੱਧ ਲੈਣਾ, ਉਹਦਾ ਗੰਨਾ ਹਲਕਾ, ਫਿਰ ਮੇਰੇ ਘਰ ਰੁਪਈਆ ਘੱਟ ਕਰੂੰਗੇ ਤੁਸੀਂ। ਮੇਰਾ ਤਾਂ ਗੰਨਾ ਹੁਣ ਤਕੜਾ, ਮੈਂ ਉਹ ਰੁਪਈਆ ਇਹਨੂੰ ਦੇ ਦੂੰਗਾ।
ਤੂੰ ਇਹਨੂੰ ਦਈਂ 55 ਰੁਪਈਏ।
ਮੈਂ ਉਹੀ ਕਿਹਾ, ਉਹ ਰੁਪਈਆ ਮੈਂ ਤੈਨੂੰ ਦੇ ਦੂੰਗਾ।
ਇਹ 5 ਰੁਪਈਏ ਘੱਟ ਕਰੀਂ। ਗੱਲਾਂ ਮਾਰੀ ਜਾਂਦਾ।
इतना हो गया, बताओ।
ਸਾਰੇ ਇੰਨੀ
52 ਰੁਪਈਏ ਰੇਟ ਤਾਂ ਕੱਲ ਜਿੱਥੇ ਅਸੀਂ ਗਏ।
सब कुछ सब देखा है, ठीक है।
52 ਰੁਪਈਏ ਰੇਟ।
नहीं तो देखिए, दो कम 70-70, यहीं मांडे में।
ਕੋਈ ਨਾ, ਮੈਂ 45 ਨੂੰ ਲਿਆ ਕੇ ਬਿਠਾ
52 ਰੁਪਈਏ ਰੇਟ ਤਾਂ ਕੱਲ ਜਿੱਥੇ ਅਸੀਂ ਗਏ।
कितने ये?
ਪਰਾਲੀ।
ਉਹ ਪਰਾਲੀ ਕਿੰਨਾ ਨਾ?
52 ਰੁਪਈਏ ਰਾਸ਼ਨ ਦੇ ਕੇ।
ਬੰਨ੍ਹ ਕੇ ਲੱਦ ਦੇ ਤੇ।
ਰਾਸ਼ਨ ਦੇ ਕੇ।
ਆਗ ਵੀ ਬੰਨ੍ਹਦੇ ਤੇ।
ਜੇ ਆਗ ਬਣਾਉਣੇ ਆ ਤਾਂ 2 ਰੁਪਈਏ ਹੋਰ।
वो सब जगह तो सब लिखाना है।
ਆ ਫਿਰ ਤੂੰ ਸਾਨੂੰ ਕਾਹਤੇ ਕਹੇ ਕਰਦਾ ਫਲਾਣੀ ਜਗ੍ਹਾ 70 ਰੁਪਈਏ ਚੱਲਦਾ?
अभी मतौता में चलिएगा मांड में?
ਮਤੋਤਾ ਵਾਲੇ ਨੂੰ ਹੁਣੀ ਫੋਨ ਕਰ ਲੈਣਾ, ਮੇਰੇ ਕੋਲ ਬਥੇਰਾ ਦੇ ਨੰਬਰ ਆ।
मांड में चलिएगा?
ਹਾਂ।
मेरी बंदा रहता 80 किला बात किया है।
ਹਾਂ, ਉਹ ਬਸ ਕਰ।
ਮੀਂਹ ਨਾ ਪਵਾ ਦੀ, ਮੀਂਹ ਨਾ ਪਵਾ ਦੀ, ਮੈਨੂੰ ਪਰਚੀ ਕੱਢ ਲੈਣ ਦੇ। ਹਾਂ।
ਸਭ ਪਤਾ ਮੈਨੂੰ ਰੇਟ ਕਿਹੜਾ ਕਿੰਨਾ ਹੈ, ਚੱਲ।
ਸਾਨੂੰ ਵੀ ਨਾਲੇ ਰੱਖ ਲੈ 80 ਰੁਪਏ ਨੂੰ। ਅਸੀਂ ਭਰੀਆਂ ਭੁਰੀਆਂ ਚਕਾ ਦੇ ਕਰੂੰਗੇ ਇੱਥੇ। ਇਹਦਾ ਮਤਲਬ ਅਸੀਂ 1500-1500 ਰੁਪਏ ਦਿਹਾੜੀ ਪਾ ਰਹੇ ਆ।
हाँ, हाँ, 2-2 हजार पा रहे हैं।
ਨੰਬਰ ਲੈ ਗਿਆ ਭੋਲੂ ਬਾਈ ਸਾਰੇ ਨਾਲੋਂ ਪਹਿਲਾਂ।
ਆਹ ਨੰਬਰ ਲੈ ਗਿਆ ਛੋਟੇ ਮੋਟੇ।
ਆ ਰੇਹੜੀ ਲਦਾ ਗਿਆ ਆਪਣੀ।
ਵਧੀਆ, ਕੰਮ ਨਿਬੜਦਾ ਹੀ।
ਤੂੰ ਪਿੱਛੇ ਰਹਿ ਗਿਆ।
ਕੌਣ?
ਤੂੰ। ਉਹੀ 30 ਪਰਚੀਆਂ ਮੇਰੀਆਂ ਲੈ, ਆਈ ਹੈ ਨਹੀਂ ਕੋਈ।
ਉਹ ਫਿਰ ਅਸੀਂ ਲੰਬੀ ਰੇਸ ਦੇ ਘੋੜੇ, ਹੌਲੀ ਹੌਲੀ ਚੱਲੀ ਜਾਣਾ ਮੈਂ ਵੀ।
ਕਿ ਮੇਰੀ ਕਿਹੜੇ ਆਈ ਆ?
ਮੈਂ ਉਹੀ ਕਹਿੰਦਾ ਲੰਬੀ ਰੇਸ ਦੇ।
ਉਹ ਇਹਦੇ ਕੀ ਸਰਕਲ ਪਤਾ ਨਹੀਂ ਕਿਆ ਬਣਾਇਆ ਇਹਨਾਂ ਨੇ।
ਅਸੀਂ ਅਪ੍ਰੈਲ ਤੱਕ ਢੋਈ ਜਾਣਾ ਹੌਲੀ ਹੌਲੀ।
ਤੈਨੂੰ ਮੈਂ ਕਿਆ ਦੱਸਦਾ, ਗੱਡੀ ਆਉਂਦੀ, ਸਾਈਡ ਹੋ ਜਾ ਮਾੜਾ ਜਿਹਾ ਨਾਲੇ। ਐਤਕੀ ਸਰਕਲ ਪਤਾ ਨਹੀਂ ਕਿਆ ਬਣਾਇਆ ਇਹਨਾਂ ਨੇ ਯਾਰ।
ਉਹ ਇਹਨਾਂ ਨੇ ਨਾ ਜਿਨ੍ਹਾਂ ਦੀਆਂ ਜ਼ਿਆਦਾ ਪਰਚੀਆਂ ਪਿੱਛੇ ਮਾਰੇ।
ਨਾ, ਨਾ, ਉਹ ਮੂਹਰੇ ਮਾਰੇ।
ਕਾਹਨੂੰ ਮਾਰੇ? ਨਹੀਂ, ਸਾਡੀਆਂ ਘੱਟ ਆ, ਪਰ ਬੌਂਡਾਂ ਦਾ ਚੱਕਰ ਪੈ ਜਾਂਦਾ।
ਉਹ ਬਰਾੜੀ ਵਾਲੇ ਵੀ ਉਹ ਰੇਹੜੀ ਲੱਦੀ, ਉਹ ਕਰੀ ਗਏ।
ਉਹਨਾਂ ਨੂੰ 4 ਦਿਨ ਹੋ ਗਏ ਲੱਦ ਕੇ ਖੜਾਈ ਨੂੰ।
ਕਹਿੰਦੇ ਪਰਚੀ ਆਉਂਦੀ ਨਹੀਂ, ਕਹਿੰਦੇ
ਨਾ ਜਿਹਦੇ ਜ਼ਿਆਦਾ ਨਿਕਲੀ ਹੈ 900 ਕੁਛ ਨੰਬਰ।
ਅੱਜ ਤਾਂ ਚਲੇ ਗਿਆ।
930 ਤੱਕ ਚੱਲ ਗਿਆ।
ਮੈਂ ਲੈ ਜਾ ਕੱਲ ਨੂੰ ਹੁਣ ਇਹਨਾਂ ਨੂੰ।
ਕਿਹਨੂੰ?
ਕਿਹਨੂੰ? ਹਾਂ, ਮੈਂ ਕਿਹਾ ਮੈਂ ਛਿੱਲ ਦੋ। ਇਹ ਕਹਿੰਦਾ ਕੱਲ ਨੂੰ ਬਿੰਦਰ ਦੀ ਲੱਦਣੀ ਆ।
ਆ ਬਿੰਦਰ ਦੀ ਲੱਦ ਗਏ।
ਬਿੰਦਰ 150 ਪਤਾ ਨਹੀਂ 200 ਕੁਇੰਟਲ ਕਹਿੰਦਾ ਲੱਦਣਾ ਹੈ। ਮੈਂ ਉਹ ਤੇ ਬਾਅਦ ਲੱਦ
ਉਹਨੇ ਸਲਾਣੇ ਸਲੂਣੇ ਜਾਣਾ ਹੋਣਾ ਹੈ।
ਹਾਂ।
ਸਲਾਣੇ ਕਹਿੰਦਾ, ਮੈਨੂੰ ਵੀ ਦੰਦਾ ਸਲਾਣੇ ਦੀ ਪਰਚੀ।
ਹੋਰ ਹੀ ਰਹਿਣ ਦੇ ਯਾਰ।
ਮਹਾ ਨਾ ਬਾਈ, ਸਾਨੂੰ ਤਾਂ ਮੋਰਿੰਡੇ ਨਹੀਂ ਸੀ ਲੈਣਾ।
ਬਾਅਦ ਚ ਵੀ ਤਾਂ ਮੋਰਿੰਡੇ ਨਹੀਂ ਸੀ ਲੈਣਾ, ਸਾਡਾ ਗੰਨਾ ਜੜਾਂ ਵਾਲਾ ਹੈਗਾ।
ਉਹ ਇੰਨੀ ਜੜ ਵੀ ਨਹੀਂ ਹੈਗੀ, ਇੰਨੀ ਮਿੱਟੀ ਕੁੱਟੀ ਗਏ, ਕਿੰਨੀ ਕੁ ਜੜ ਸਾਫ਼ ਕਰਨਾ ਹੈ, ਸੋਨਾ ਗੰਨਾ ਮਿਲਣਾ।
ਕਰੇ ਵੀ ਕਿਆ, ਜਿੱਥੇ ਪਾਣੀ ਚੱਲਦਾ ਨਹੀਂ।
ਉਹ ਪਾਣੀ ਚੱਲਦਾ ਸਾਡੇ ਇਹੀ ਕੁਛ ਆ।
ਹੈਗਾ, ਪਰ ਇੰਨੀ ਵੀ ਨਹੀਂ ਹੈਗੀ।
ਉਹ ਇੰਨੀ ਨਹੀਂ ਹੈਗੀ। ਐਤਕੀ ਤਾਂ ਮੀਂਹ ਹੀ ਨਹੀਂ ਪਏ।
ਸਾਰੇ ਨਾ ਅੱਧ ਤੱਕ ਦੀ।
ਐਤਕੀ ਮੀਂਹ ਨਹੀਂ ਪਏ।
ਕਹੀ ਜਾਵੇ ਕੋਈ ਵੀ ਜਿਹੋ ਜਿਹਾ ਮਰਜ਼ੀ ਗੰਨਾ, ਇੱਕ ਨੰਬਰ ਪਰ ਮਿੱਲ ਆਈ ਵੀ ਸਾਡੀ।
ਰਿਕਵਰੀ ਚ।
ਰਿਕਵਰੀ ਚ ਮੋਰਿੰਡਾ ਮਿੱਲ ਇੱਕ ਨੰਬਰ ਹੈ।
ਨਹੀਂ ਯਾਰ, ਮੇਰੀ ਗੱਲ ਸੁਣ ਲੈ, ਗੰਨਾ ਸਾਡਾ ਹੀ ਜਾਂਦਾ ਜ਼ਿਆਦਾ ਹੁਣ। ਅਸੀਂ ਮੋਰਿੰਡੇ ਤੇ ਛੁੱਟ ਕਿਤੇ ਤਾਂ ਗਏ ਨਹੀਂ ਕਦੇ।
ਮੈਂ ਤਾਂ ਕਮਲ ਨੂੰ ਕਿਹਾ ਤਾਂ ਅੱਜ ਮੈਂ ਤਾਂ ਸਲਾਣੇ ਨੂੰ ਚੱਲਿਆ।
ਹਾਂ।
ਉਹ ਨਹੀਂ, ਨਹੀਂ, ਕੁਛ ਨਹੀਂ ਹੁੰਦਾ, ਕਹਿੰਦਾ ਚੱਲ ਪੈਣਾ ਇਹਨੇ।
ਚੱਲ ਪਿਆ।
ਮੈਂ ਤਾਂ ਮਖੌਲ ਕਰਦਾ।
ਸੋਹਣੀ ਪਰਚੀ।
ਚੱਲ ਪਿਆ ਅੱਜ।
ਨੰਬਰ ਨਹੀਂ ਚੱਕਿਆ, ਮੈਂ ਫੋਨ ਕਰਿਆ ਤੇ
ਉਹ ਇਹ ਚੱਕਰ ਦੱਸਾਂ ਕਿਆ ਏ, ਇਹਨੂੰ ਸਵਾਰਦੇ ਹੀ ਨਹੀਂ ਹੈਗੇ ਇਹ। ਆਹਾਂ ਹੁਣ ਉੱਥੇ ਸਾਰੇ ਜ਼ਿਮੀਂਦਾਰ ਔਖੇ ਹੋਏ ਹੋਏ ਆ ਵੀ ਸਾਲੇ ਨੂੰ ਖੜਾ ਕੇ ਇੱਕ ਵਾਰ ਕਰ ਤਾਂ ਲੋ, ਫੇਰ ਚਲਾ ਦਿੰਦੇ ਪਾ ਕੇ ਇੱਕ ਅੱਧਾ ਇਹਦਾ ਬੈਰਿੰਗ ਜਾ।
ਦੋ ਦਿਨ ਨਾ ਚਲਾਓਗੇ।
ਹਾਂ।
ਪਰ ਇੱਕ ਹੋਰ ਪੰਗਾ ਏ।
ਸੈੱਟ ਤਾਂ ਕਰ।
ਮੇਰੀ ਗੱਲ ਸੁਣ ਲੈ, ਸਲਾਣਾ ਖਾਲੀ ਪਿਆ, ਵੀਡੀਓ ਪਾਈ ਜੀ ਨਹੀਂ ਤੀ।
ਉਹ ਬਾਈ ਹੈ।
ਜੇ ਦੋ ਦਿਨ ਨਾ ਚੱਲਿਆ ਹੋਰ ਇਹ ਮੋਰਿੰਡਾ ਮਿੱਲ, ਲੋਕਾਂ ਨੇ ਸਲਾਣੇ ਭੱਜ ਜਾਣਾ।
ਉਹ ਬਾਈ ਨਾ, ਉਹ ਮੈਨੂੰ ਦੱਸਦਾ ਤਾਂ ਮੁੰਡਾ, ਕਹਿੰਦਾ ਬਾਈ ਉੱਥੇ ਤਾਂ ਜਿਹੜਾ ਕਿਆ ਕਹਿੰਦੇ ਨੌ ਕੈਨ ਹੁੰਦਾ, ਕਿਆ ਹੁੰਦੀ ਆ? ਕਹਿੰਦਾ ਉਹ ਹੋਣੇ ਦਾ ਡਰ ਹੈ, ਕਹਿੰਦਾ ਚੱਲ ਤਾਂ ਪਿਆ, ਕਹਿੰਦਾ ਉਹ ਹੁਣ ਟਰਾਲੀ ਨਹੀਂ ਜਾਂਦੀ ਇੱਥੇ।
ਉਹ ਖਾਂਦਾ ਬਹੁਤ ਆ।
ਉਹਦੀ ਖਿਚਾਈ ਸਿੱਧੀ ਕੰਡੇ।
ਜਾਂ ਖੜਦਾ ਨਹੀਂ ਹੈਗਾ। ਜਾਂ ਤਾਂ ਖਰਾਬ ਹੋਈ ਆ। ਉਹ ਰਾਤ ਹੋ ਗਿਆ ਵਾ ਤੇਰਾ ਮੁੰਡਾ ਘਲੌਂਦੀ ਵਾਲਾ।
ਸਿੱਧੀ ਗੱਲ।
ਹਰਪ੍ਰੀਤ।
ਹਾਂ।
ਉਹ ਕੱਲ ਰਾਤ 9-10 ਵਜੇ ਪੁੱਜਿਆ, ਸਵੇਰੇ ਤੜਕੇ ਨੂੰ ਖਾਲੀ ਹੋ ਗਿਆ।
ਹਾਂ।
4-5 ਘੰਟੇ ਲੱਗੇ ਉਹਨੂੰ।
ਸਿੱਧੀ ਖਾਲੀ ਹੁੰਦੀ, ਅੰਦਰੇ ਜਾਂਦੀਆਂ। ਉਹ ਇੱਕ ਲਾਈਨ ਪਾਉਂਦੇ ਨਾ ਸਿੱਧੀ, ਕੰਡਾ ਹੋ ਕੇ ਅੰਦਰੇ ਖੜਦੀ ਵਾ ਜਾ ਕੇ ਟਰਾਲੀ, ਬਾਹਰ ਨਹੀਂ ਲਾਈਨਾਂ ਜੀ ਲੱਗਦੀ।
ਹੁਣ ਤੇਰੇ ਜਾਣਾ ਇਹਨਾਂ ਨੇ ਕੱਲ ਨੂੰ।
ਮੈਂ ਤਾਂ ਕਿਹਾ ਛਿੱਲ ਦੋ।
ਆਹੋ, ਕੱਲ ਤੇ ਬਾਅਦ ਚਲਾ ਲਾ, ਸੋਮਵਾਰ ਨੂੰ ਹੀ ਆਉਣੀ ਤੇਰੇ ਵਾਲੀ ਪਰਚੀ ਤਾਂ।
ਪਤਾ ਨਹੀਂ ਮੀਂਹ ਦੱਸਿਆ ਵਾ ਹੁਣ ਕਹਿੰਦੇ।
ਲੈ।
ਮੀਂਹ ਮੈਂ ਕਿਹਾ ਮੈਂ।
ਮੀਂਹ ਵਾਲਾ ਮਹਿਕਮਾ ਇੱਧਰ ਖੜਾ ਹੈਗਾ ਕਾਲੇ ਆ, ਇਹ ਦੱਸੂਗਾ ਮੀਂਹ ਦਾ ਭੋਲੂ।
ਕਣਕ ਬੀਜਣੀ ਰੇ, ਮੀਂਹ ਕਾਹਦੇ ਪਾਉਣਾ?
ਲੈ। ਕਣਕ ਨਹੀਂ ਬੀਜਣੀ ਨੇ।
ਗੰਨਾ ਐਤਕੀ ਪੌਦਾ ਰਹਿ ਗਿਆ, ਬੀਜਿਆ ਤਾਂ ਐਤਕੀ ਉਹਦਾ ਹੀ। ਸੁਕਾ ਲਾ ਇਹਨੂੰ।
ਹਾਂ।
ਜਵੀ ਬੀਜਣੀ ਨੇ, ਜਵੀ।
ਜਵੀ ਬੀਜਣੀ ਆ।
ਮੇਰੇ ਹਿਸਾਬ ਕਹਿੰਦਾ ਭੋਲੂ ਸੀਆਂ ਜਵੀ ਵੀ ਨਾ ਬੀਜ, ਇਹਨੂੰ ਸੁਕਾ।
ਸੁਕਾ ਲਾ ਬਸ।
ਚੱਲ ਜਵੀ ਕੋਈ ਡੰਗਰ ਡੁੰਗਰ ਖਾ ਲਿਆ ਕਰੂਗਾ, ਪੈਣਾ ਆਉਂਦੀਆਂ, ਉੱਧਰ ਵੀ ਤਾਂ ਵੜਦੇ।
ਗੰਨਾ ਬੀਜਣਾ ਦੁਬਾਰੇ ਫੇਰ।
ਹਾਂ, 95, 95।
ਬੀਜ ਪਲਟਾਵੇਂ ਮਾਰਦੀ।
ਪਲਟਾਵੇਂ ਮਾਰੂੰਗਾ ਐਨ ਚੰਗੀ ਤਰ੍ਹਾਂ, ਰੇਹ ਰੂਹ ਪਾ ਕੇ ਬੀਜੂੰਗਾ। ਮਾਰਚ ਵਿੱਚ ਬੀਜਣਾ ਯਾਰ।
ਪੱਧਰ ਕਰਕੇ ਫੇਰ।
ਫਰਵਰੀ ਦੇ ਅਖੀਰ ਵਿੱਚ ਬੀਜਣਾ ਮੈਂ। ਫਰਵਰੀ ਦੇ ਅਖੀਰ ਵਿੱਚ ਬੀਜਣਾ। ਉਰੇ ਐਂ ਬੀਜ ਦੇਣੀ ਨਾ, ਫੇਰ ਉੱਧਰ ਨਹੀਂ ਖਾਊਂਗੇ ਪੰਮੇ ਦੀ ਜਵੀ ਜੁਵੀ, ਉਰੇ ਆ ਕੇ ਖਾ ਤਾਂ ਲਿਆ ਕਰੂੰਗੇ। ਹਾਂ, ਹਾਂ।
ਇਹਦੀ ਮੇਰੀ ਜਵੀ ਘੱਟ ਖਾਧੀ, ਇਹਦੀ ਕਣਕ ਸਾਰੀ ਖਾ ਗਈ।
ਕਣਕ
95 ਨਾਲ ਤੇ ਮੈਂ ਕਹਿੰਦਾ 85 ਬੀਜ ਦੋ ਜੀ।
ਇਹਦੇ ਤਾਂ ਹੁਣ 85 ਮਨ ਚ ਚੜਿਆ ਪਿਆ।
ਆ 85 ਵੀ ਵਧੀਆ।
85 ਗੰਨਾ ਬਹੁਤ।
ਇਹਦੇ ਤਾਂ 85 ਸਾਰੇ ਨਾਲੋਂ ਉੱਪਰ ਹੈ, ਇਹਦੇ ਕੋਲ ਖੜਾ ਜਿਹੜਾ।
ਅੱਛਾ।
ਹਾਂ, ਪਹਿਲਾਂ ਮੇਰੇ ਨਾਲ ਲੜਦਾ ਤਾਂ ਇਹ, ਇਹਦਾ ਕਿਹੜਾ ਕੋਈ ਦੀਨ ਧਰਮ ਹੈ ਯਾਰ। ਹਾਂ, ਇਹ ਕਿਤੇ ਲੀਡਰਾਂ ਨਾਲੋਂ ਘੱਟ ਆ?
ਓ, ਹੁਣ ਇਹਨੂੰ 10 ਦਿਨ ਤਾਂ ਬੈਠਣਾ, ਤਾਂ ਕਿਆ ਹੋ ਗਿਆ, ਮਿੱਲ ਜਾਊਂਗਾ ਜੀ। ਓ ਹਾਂ।
ਮਾੜਾ ਜਿਹਾ ਚੱਲ ਪਵੇ। ਓ ਹਲੇ, ਓਏ, ਓ ਦੱਲੀ ਦਾ ਵੀ
ਉਹ ਨਹੀਂ ਗਿਣੀ। ਚੌਲ ਮੈਂ ਦਿੱਤੇ ਸਾਰਿਆਂ ਨੂੰ।
ਦੱਲੀ, ਚੌਲ ਨਹੀਂ ਦੇਣੇ ਇਹਨਾਂ ਨੂੰ ਅੱਜ ਤੇ ਬਾਅਦ। ਰਾਸ਼ਨ ਕਾਹਦੇ ਦਿੰਦਾ ਤੂੰ?
ਚਾਹ ਦੁੱਧ ਮਿੱਠਾ ਮੈਂ ਦਿੰਦਾ ਰਿਹਾ ਡੇਲੀ, ਹੁਣ ਦੱਸ ਕੇ ਦੇਖ, ਮੁੱਕੇ ਤਾਂ ਦੱਸ। ਉਹ ਗਿਣਤੀ ਨਹੀਂ।
ਅੱਜ ਛੇ ਗੜਾਸੇ ਦਿੱਤੇ ਬਣਾ ਕੇ ਇਹਨਾਂ ਨੂੰ।
ਉਹ ਵੀ ਗਿਣਤੀ ਨਹੀਂ ਹੈਗੀ।
ਗੜਾਸੇ ਗਿਣਦੇ ਹੀ ਨਹੀਂ ਕੋਈ, ਦੱਸ।
ਇਹ ਹਰਾਮੀ ਇਹ।
ਕੋਈ ਗੱਲ ਨਹੀਂ ਦੱਲੀ।
ਚੱਲ ਕੋਈ ਨਹੀਂ ਦੱਲੀ।
ਸਾਹਬ ਦੇਖੀ ਤੂੰ, ਸਾਹਬ ਦੇਖੀ ਤੂੰ।
ਹਾਂ।
ਐ ਬੈਠ ਕੇ ਨਾ, ਐ ਬੋਤਲ ਰੱਖ ਲੈਣੀ ਐ, ਤਾਂ ਰੱਖ ਲਈ, ਪੀਣਾ ਪੈਗ ਲਾ ਕੇ ਦੋ ਜਾਣੇ। ਕਹਿ ਮੇਰੇ ਕੋਲ ਪੈਸੇ ਨਹੀਂ ਦਿੰਦੇ ਹੈਗੇ। ਕਿਆ ਕਰੂੰਗਾ, ਦਿੰਦਾ ਮੈਂ ਕਹਿੰਦਾ ਤਾਂ।
ਇਹ ਤਾਂ ਕਹਿੰਦਾ ਮੈਂ ਪੀਂਦਾ ਨਹੀਂ ਹੈਗਾ।
ਪੀਂਦਾ ਕਹਿੰਦਾ ਸਾਲ ਮਾਰ ਕੇ ਤਾਂ ਅਗਲੀ ਤੂੰ।
ਉਹ ਸ਼ੇਖਰ ਨਹੀਂ ਆਇਆ ਐਤਕੀ।
ਆਉਣੇ ਵਾਲਾ, ਪੈਸੇ ਪਾ ਤਾਂ ਦਿੱਤੇ ਹੁਣ। ਸ਼ੇਖਰ ਵੀ ਆਉਣੇ ਵਾਲਾ।
ਸ਼ੇਖਰ ਨਾਲ ਤਾਂ ਆੜੀ ਇਹਦੀ ਬਹੁਤ ਦਲੀਪ ਦੀ।
ਦੱਲੀ, ਲੜੀ ਦਾ ਨਹੀਂ, ਕੋਈ ਗੱਲ ਨਹੀਂ।
ਉਹ ਲੜੀ ਗੱਲ ਨਹੀਂ ਹੈਗਾ, ਤੰਗ ਬਹੁਤ ਕਰਦਾ ਹੈ।
ਸਾਨੂੰ ਕਿਤੇ ਥੋੜਾ ਕਰਦਾ। ਜੱਸਾ ਗਿਆ ਕਿ ਨਹੀਂ?
ਉਹ ਆਵੇ ਦੇ ਜੂ, ਗੱਲ ਨਹੀਂ ਹੈਗਾ।
ਸਵੇਰੇ ਜਾਣਾ ਹੈ?
ਉਹਨੇ ਕੋਈ ਪਤਾ ਹੈਗਾ।
ਨਹੀਂ, ਇਹਨੇ ਵੀ ਜਾਣਾ ਸਵੇਰੇ ਲੈ ਕੇ।
ਕਿਹਨੇ?
ਇਹਨੇ। ਤੇ ਇਕੱਠੇ ਹੀ
ਖੜਾ ਕੇ ਆਇਆ ਟਰੈਕਟਰ, ਉਹਨੂੰ ਕੁਝ ਪਤਾ ਨਹੀਂ।
ਕਾਲੇ ਵਾਲੀ ਪਰਚੀ ਆ ਗਈ ਉਹਦੀ 700 ਪਰਚੀ।
ਹਾਂ, ਕਾਲੇ ਦੀ ਤਾਂ ਆ ਗਈ।
ਬਾ ਫਿਰ ਦੱਲੀ ਦੋਏ ਸਾਂਭੂਗਾ ਹੁਣ ਕਿੱਥੇ ਟਰਾਲੀ।
ਮੈਂ ਨੀ ਜਾਂਦਾ ਨਹੀਂ।
ਤੈਂ ਨਹੀਂ ਜਾਣਾ ਮਿੱਲ ਨੂੰ?
ਮੈਂ ਬਟੋੜਾ ਮਾਂ ਬਾਪ ਖੜਾ ਕੇ ਆ ਗਿਆ, ਮੈਂ ਨੀ ਜਾਂਦਾ।
ਜਾਣਾ ਨਹੀਂ ਐਤਕੀ? ਸਤਿ ਸ੍ਰੀ ਅਕਾਲ ਐਤਕੀ।
ਇਹ ਕਹਾਂ ਚਲੇ ਗਿਆ?
ਫਿਰ ਐਤਕੀ। ਪੰਮੇ ਜੇ ਗਿਆ ਇਹ ਦੇਖ ਲਈ। ਕਹਿ ਇਹਨੂੰ।
ਹੁਣ ਵੀਡੀਓ ਬਣ ਤਾਂ ਗਈ ਹੈ, ਦੇਖ ਲੈ ਹੁਣ ਤੇਰੇ ਸਾਹਮਣੇ।
ਚਲੇ ਗਿਆ।
ਨਾ ਕਾਲੇ ਦਾ ਸਾਨੂੰ ਚੱਕਰ ਨਹੀਂ, ਤੂੰ ਮਿੱਲ ਨਹੀਂ ਜਾਣਾ ਬਸ ਫਿਰ।
ਮੈਂ ਜਾਣਾ ਨਹੀਂ ਹੈਗਾ। ਕਹਿੰਦਾ ਮੈਂ।
ਆ ਦੇ ਲੈ। ਉਹ ਬਾਈ ਚੱਕਰ ਦੱਸਾਂ ਕਿ ਆਏ, ਇਹਨੂੰ ਹੁੰਦਾ ਵੀ ਮੈਂ ਲੈ ਕੇ ਜਾਵਾਂ। ਹੈ ਕਿ ਨਹੀਂ?
ਜਿਹੜੀ ਗੱਲ ਦੱਲੀ ਨੇ ਕਹਿਤੀ ਫੇਰ ਪੱਥਰ 'ਤੇ ਲਕੀਰ ਆ ਇਹ।
ਉਹ ਨਹੀਂ, ਕਾਹਨੂੰ ਲਕੀਰ ਆ, ਤਾਂ ਜਾਊਗਾ, ਇਹ ਹਟੇ ਨਹੀਂ ਸਕਦਾ ਇਹ।
ਤੂੰ ਵੇਖ ਨਹੀਂ ਸਕਦਾ ਕਰਕੇ।
ਸਾਹਿਬਜੋਤ ਵਿਚੋਲਾ ਬਣਦਾ ਪਹਿਲਾਂ ਤੇਰਾ?
ਨਹੀਂ।
ਅੱਜ ਦਾ ਕਹਿੰਦਾ ਤਾਂ।
ਕੁਛ ਨਹੀਂ ਆਉਣਾ।
ਪਰਾਲੀ ਲੈਣ ਆਇਆ, ਕਹਿੰਦਾ ਮੈਂ ਉਹਦਾ ਵਿਚੋਲਾ ਬਣਦਾ।
ਉਹ ਥੱਲੇ ਕਾਹਦੇ ਬੈਠ ਗਿਆ ਤੂੰ?
ਤੇ ਪਰਾਲੀ ਲੈ ਗਿਆ ਬਹਾਨੇ ਨਾਲ ਉਹ ਵਿਚੋਲੇ ਦਾ ਕਰਕੇ।
ਇਹਦੇ ਕਾਹਨੂੰ ਲੈ ਗਿਆ?
ਉਰੇ ਆ ਕੇ ਕੱਟੇ ਦੇ ਘਰੇ ਉਹ ਬੰਨੇ, ਕਹਿੰਦੇ ਤੇ ਬੰਨ ਲੈ। ਮੈਂ ਕਿਹਾ ਚੱਲ ਮੈਂ ਰੱਖੀਆਂ ਉਹਦੇ ਦੋ ਭਰੀਆਂ ਘਰ ਛੋਟੀਆਂ ਜਿਹੀਆਂ। ਮੈਂ ਕਿਹਾ ਚੱਲ ਵੀ ਉਹ ਕਰਦਾ ਏ।
ਇਹ ਤੇ ਅੱਗ ਚੱਕਣ ਆਇਆ ਗੰਨਾ ਬੰਨ੍ਹਣ ਵਾਸਤੇ।
ਮੈਂ ਕਿਹਾ ਮੋਟਰ 'ਤੇ ਪਈ ਆ।
ਸੁਣ ਤਾਂ ਲੈ, ਇਹ ਕਿਹੜੇ ਘੱਟ ਆ?
ਇਹ ਤੇਜ਼ ਚ
ਕਹਿੰਦਾ ਪੰਮੇ ਕੋਲ ਪਰਾਲੀ ਆ।
ਉਹ ਮੋਟਰ 'ਤੇ ਪਈਆਂ ਨੇ ਪੰਜ ਛੇ ਬੂੰਦੀਆਂ। ਮੈਂ ਕਿਹਾ ਚੱਲ, ਕਹਿੰਦਾ ਸਰ ਜਾਣਾ। ਚੱਲ ਉਹ ਚੂਹਿਆਂ ਨੇ ਖਾਧੀ ਹੋਈ।
ਤੇਰੇ ਘਰ ਤੇ ਚੋਰੀ ਚੋਰੀ ਲੈ ਗਿਆ।
ਮੈਂ ਕਿਹਾ ਚੱਲ ਪੰਮੇ ਨੂੰ ਫੋਨ ਕਰ ਪਹਿਲਾਂ, ਜੇ ਤੈਨੂੰ ਮਿਲਦੀ ਆ ਤਾਂ ਠੀਕ ਹੈ, ਨਹੀਂ ਤੇ ਮੈਂ ਹੀਲਾ ਕਰਦਾ। ਉਹਨੇ ਪੰਮੇ ਨੂੰ, ਪੰਮਾ ਕਹਿੰਦਾ ਲੈ ਜਾ।
ਹਾਂ।
ਤੈਂ ਵੀ ਲੱਤੀ?
ਨਾ, ਮੇਰੇ ਕੋਲ ਆਪਣੀ ਤੀ।
ਅੱਛਾ, ਉੱਥੇ, ਹਾਂ।
ਮੈਂ ਵੀ ਤਾਂ ਹਰਸ਼ਵੀਰ ਕੋਲ
ਭੇਜਿਆ ਤਾ ਉਦਣ।
ਕੌਣ?
ਪੰਮੇ ਨਾਲ ਹੀ ਕਿਤੇ ਘੱਟ ਹੈ।
ਨਾ, ਮੈਂ ਤਾਂ ਨਹੀਂ ਭੇਜਿਆ।
ਪੰਮਾ ਇਹਦੇ ਲੈ ਗਿਆ।
ਮੇਰਾ ਅੱਧਾ ਗੰਨਾ ਚੱਕ ਲਿਆ।
ਇਹਦੇ ਤਾਂ ਚੋਰੀ ਤੇ ਚੱਕ ਲੈ ਗਿਆ।
ਉਹ ਉਦਣ ਭੇਜਿਆ ਕਿਸੇ ਨੇ।
ਨਹੀਂ ਭੇਜਿਆ, ਦੱਸਦਾ ਨਹੀਂ ਇਹ।
ਉਹ ਮੇਤੇ ਪਹਿਲਾਂ ਚੱਕ ਲੈ ਗਿਆ ਤੇਰੇ ਤੇ। ਯਾਰ, ਉਹਨੇ ਤਾਂ ਰੋਜ਼ ਦਾ ਹੀ ਕੰਮ ਸਾਂਭਿਆ ਵਾ। ਇਹਨਾਂ ਤੇ ਦੋ ਵਾਰੀ ਇਹਨਾਂ ਤੇ ਲੈ ਗਿਆ, ਅੱਜ ਮੇਰੇ ਕੋਲ ਆ ਗਿਆ।
ਗੰਨਾ ਹੋਇਆ, ਪਰਾਲੀ ਸਾਲੀ ਅੱਧੇ ਪਿੰਡ ਤੇ ਢੋਲੀ ਉਹਨੇ।
ਅੱਜ ਵੀ ਲੈ ਕੇ ਖਾਸੀ, ਫੇਰ ਮੈਂ ਕਿਹਾ ਭਾਈ ਜੇ ਨਹੀਂ ਮਿਲਦੀ ਤਾਂ ਮੈਂ ਹੀਲਾ ਕਰ ਦੂੰ। ਪਹਿਲਾਂ ਮੈਂ ਕਿਹਾ ਉਹ ਦੇਖ ਪਈ ਪਰਾਲੀ, ਉਹ ਮਰਜ਼ੀ ਬਣਾ ਦੇ। ਮੈਂ ਕਹਿੰਦਾ ਜੇ ਜਵਾਬ ਦੇਤਾ, ਮੈਂ ਕਿਹਾ ਤਾਂ ਮੁੜਿਆ ਹੀ ਜੇ ਜਵਾਬ ਦੇਤਾ।
ਇਹਨੂੰ ਕੁਛ ਨਾ ਕਰੋ, ਇਹਨੂੰ ਪਾ ਕੇ ਛੱਡ ਦੋ ਖੇਤ ਨੂੰ, ਇਹਨੂੰ ਹਵਾ ਵੜਨ ਦੋ ਖੇਤ ਨੂੰ।
ਫਿਰ ਮੇਰੇ ਕੋਲ ਤੇ ਲੈ ਗਿਆ, ਘਰਾਂ ਕੋਈ ਵੀ ਨਹੀਂ ਤਾ। ਮੈਂ ਫਿਰ ਕੈਮਰੇ 'ਚ ਦੇਖਿਆ ਰਿਕਾਰਡਿੰਗ ਕਰਕੇ, ਤਾਂ ਹੀ ਮੈਂ ਭੇਜੀ ਤੀ ਤੈਨੂੰ।
ਮੈਂ ਕਿਹਾ ਆਹ ਦੇਖ ਬੰਦਾ ਆਇਆ ਘਰਾਂ ਕੋਈ ਪਰਾਲੀ ਚੱਕ ਕੇ ਲੈ ਗਿਆ।
ਮੈਂ ਕਹਿਤਾ ਉਹਨੂੰ, ਆਹ ਹਿਸਾਬ ਦੀ ਪਾਈ, ਉਹ ਕੈਮਰਾ ਜਿਹਾ ਲੱਗਿਆ ਹੋਇਆ, ਕਹਿੰਦਾ ਇੱਧਰ ਨਿਕਲਾਂ ਕਿੰਨੀ ਮੋਟਰਸਾਈਕਲ ਲਿਆਉਂਦਾ।
ਹੁਣ ਤਾਂ ਤੇਰਾ ਚਾਚੇ ਨਿਬੜ ਜਾਣਾ ਤਾਂ ਰੇੜੀ ਨਾਲ ਤਾਂ ਟਰਾਲੀਆਂ ਕਰਾ ਦਿੰਦਾ ਦੋ।
ਉਹ ਕਿਹੜਾ ਫਿਰ ਔਖਾ ਹੁੰਦਾ, ਘਰ ਵੀ ਡੰਗਰਾਂ ਦਾ, ਇਕੱਲੇ ਨੂੰ ਬਹੁਤ ਔਖਾ।
ਕੌਣ, ਸਾਹਿਬਜੋਤ?
ਉਹ ਨਹੀਂ ਆਇਆ ਹੈਗਾ।
ਡੰਗਰ ਡੁੰਗਰਾਂ ਦਾ ਦੇਖਣਾ
ਨਹੀਂ ਯਾਰ, ਨਹੀਂ, ਟਰਾਲੀ ਵੀ ਠੀਕ ਆ, ਪਰ ਟਰਾਲੀ ਤੈਨੂੰ ਦੂਰ ਪੈਣੀ ਆ ਹੁਣੇ ਜਾਣ ਨੂੰ।
ਟਰਾਲੀ ਵੀ ਠੀਕ ਆ ਫਿਰ। ਮੈਨੂੰ ਰੇੜੀ ਦਾ ਐ ਵੀ ਸਵੇਰੇ ਜਾ, ਮੈਂ ਸ਼ਾਮ ਨੂੰ ਆ ਜਾ।
ਰੇੜੀ ਤੈਨੂੰ ਔਖੀ ਅੱਗੇ ਦੁੱਗਰੀ ਨੂੰ ਲੰਘ ਜਾਂਦੇ ਤੇ।
ਮੇਰੀ ਗੱਲ ਸੁਣ ਲੈ, ਤੈਨੂੰ ਔਖੀ ਕਾਹਦੀ ਹੋਣੀ ਸੀ? ਜੇ ਤੇਰੀ ਟਰਾਲੀ ਹੁੰਦੀ ਕੱਲ ਨੂੰ, ਜੱਸੇ ਕਾ ਜਾਂਦਾ, ਦੱਲੀ ਨੇ ਆਪੇ ਇਕੱਲੇ ਨੇ ਸਾਂਭ ਲੈਣੀ ਸੀ।
ਬਸ।
ਦੱਲੀ ਨਾ ਔਖਾ ਲੱਗੇ।
ਤੇਰੇ ਨੂੰ ਜਵਾਬ ਨਹੀਂ ਤਾਂ ਦਿੰਦਾ ਦੱਲੀ, ਪੁੱਛ ਲੈ।
ਜਵਾਬ ਕਾ ਦੱਲੀ ਜਾ ਕੇ ਦਿਖਾਵੇ ਹੁਣ, ਇਹ ਜਾ ਨਹੀਂ ਸਕਦਾ।
ਉਹ ਜਾਊਂਗਾ ਦੱਲੀ।
ਜਾਣਾ ਹੀ ਨਹੀਂ।
ਦੱਲੀ ਜਾਣਾ ਯਾਰ, ਇਹਦੀ ਗੱਲਾਂ 'ਚ ਥੋੜ੍ਹਾ ਆਉਣਾ ਲੈ। ਆਪਣਾ ਘਰ ਨਹੀਂ ਦੇਖਣਾ ਹੈਗਾ, ਇਹ ਤਾਂ ਗੱਲਾਂ ਵਾਲਾ।
ਇਹ ਨਹੀਂ ਜਾਂਦਾ ਦੱਲੀ।
ਜਾਣਾ, ਜਾਣਾ। ਆਹ ਦੇਖ, ਜਾਊਂਗਾ ਦੱਲੀ, ਜਾਊਂਗਾ, ਕਾਹਤੇ ਨਹੀਂ?
ਆ ਜਾਣੀ 5-7 ਦਿਨ ਤੱਕ।
ਚੱਲ ਅਸੀਂ ਵੀ ਦੱਲੀ ਨੂੰ ਫੜਾਇਆ ਕਰੂੰਗੇ ਟਰੈਕਟਰ।
ਨਹੀਂ, ਲੈ ਲੂੰਗਾ।
ਤੇਰਾ ਕੋਈ ਦੱਲੀ ਦਾ ਟਰੈਕਟਰ ਨਹੀਂ ਫੜਨਾ।
ਦੱਲੀ ਦੀ ਸੁਣ ਲੈ ਤੂੰ, ਦੱਲੀ ਬੈਠਾ ਮੇਰੇ ਨਾਲ ਟਰੈਕਟਰ ਪਰ, ਗੇਅਰ ਦਾ ਪਤਾ ਨਾ ਲੱਗੇ। ਗੇਅਰ ਪਾਤਾ, ਉਹ ਸ਼ਟਲ ਗੇਅਰ ਨਹੀਂ ਦਾ ਦੂਆ। ਸਾਲ ਬੈਕ ਟਾਇਰ ਘੁੰਮਦੇ ਦਿਖੇ ਨਹੀਂ ਹੈਗੇ, ਉਹਦੇ ਨਾਲ ਮਾਰ ਕੇ ਪਿੱਛੇ ਸਾਰਾ ਕੁਝ ਮਚੋਤਾ ਪਿਛਲੇ ਸਾਲ ਮੇਰੇ ਨੇ। ਬੰਪਰ ਬੂੰਪਰ ਜਾਂ ਟਰਾਲੇ ਦਾ।
ਲੱਗ ਗਿਆ ਟਰੈਕਟਰ ਮਗਰ।
ਸ਼ਟਲ ਗੇਅਰ ਦਾ।
ਚਲ ਇੰਨੀ ਇੰਨੀ ਤਾਂ ਹੋ ਜਾਂਦਾ, ਕੋਈ ਗੱਲ ਨਹੀਂ ਗਾ ਦੱਲੀ।
ਸ਼ਟਲ ਗੇਅਰ ਆ ਹੁਣ। ਕਹਿੰਦਾ ਟਾਇਰ ਤਾਂ ਘੁੰਮਦੇ ਨਹੀਂ, ਮਹਾ ਸਾਰਾ ਤਾਂ ਕੁੱਤਾ ਮਚੋਤਾ ਤਾਂ ਹਲੇ ਟਾਇਰਾਂ ਦੀ ਕਸਰ ਹੈ।
ਉਹ ਉੱਥੇ ਵੀ ਤਾਂ ਇਹਨੇ ਪਿਛਲੇ ਸਾਲ ਚੜ੍ਹਾਈ ਨੂੰ ਦੱਲੀ ਦਾ ਉਹ ਚ ਕੋਈ ਕਸੂਰ ਨਹੀਂ ਤਾ, ਜਿਹੜੀ ਅਮਨੇ ਨੇ ਵੀਡੀਓ ਪਾਈ ਤੀ ਬਾਈ, ਦੱਲੀ ਦਾ ਕੋਈ ਕਸੂਰ ਨਹੀਂ ਤਾ।
ਬੈਕ ਮਾਰ।
ਜੱਸਾ ਕਹਿੰਦਾ ਤੂੰ ਲਾ ਦੂਆ ਲੋ, ਕਹਿੰਦਾ ਮੈਂ ਲਾਉਂਦਾ ਨਾ, ਮੈਂ ਵੀ ਦੂਆ ਲੋ ਲਾਉਂਗਾ ਕਹਿੰਦਾ। ਆਹ ਗੇੜੇ ਹੀ ਨਹੀਂ ਬਣੇ ਹੈਗੇ।
ਉਹਦੇ ਤਾਂ ਤੀਏ ਗੇਅਰ ਚ ਗੇੜੇ ਮਾਰਨੇ ਤੇ।
ਮੈਨੂੰ ਤਾਂ ਸੋਨਾਲੀਕਾ ਤੀਏ ਚ ਚਾਹੀਦਾ ਤਾਂ, ਉਹ ਦੂਏ ਚ ਚਾਹੀਦਾ ਤਾਂ।
ਪੰਮੇ ਨੇ ਹੀ ਕਰਾਇਆ ਜਦ ਵੀ ਕੰਮ, ਪੰਮੇ।
ਮੈਂ ਕੋਈ ਨਹੀਂ ਤਾਂ।
ਮਹਿੰਦਰੀ ਪਾਵਾਂ।
ਲੈ।
ਹਾਂ, ਹੋਰ ਕਿਆ।
ਉਹ ਚੜ੍ਹਾਈ ਪਰ ਥੋੜਾ ਲੂਰ ਹੋਇਆ ਉੱਥੇ।
ਮੈਨੂੰ ਵੀ ਹੁਣ ਬਦਲਣਾ ਚਾਹੀਦਾ ਟਰੈਕਟਰ, ਨਹੀਂ ਅਰਸ਼ਵੀਰ?
ਪੰਮੇ ਦਾ ਟਰੈਕਟਰ ਨਹੀਂ ਬਦਲਾਉਣਾ ਜੀ।
ਹਾਂ।
ਪੰਮੇ ਨੂੰ ਟਰਾਲਾ ਦਵਾਉਣਾ 16 ਫੁੱਟਾ ਨਵਾਂ।
ਅੱਛਾ।
ਆਪਣੇ ਨਾਲ ਸਾਈ ਦਵਾਉਣੀ ਦੀ, ਜਿੱਦਾਂ ਮੈਂ ਸਾਈ ਦੇ ਦਿੱਤੀ, ਪੰਮੇ ਸਾਈ ਦਵਾਉਣੀ।
ਪੰਪ ਤਕੜਾ ਹੀ ਦਿੰਦਾ ਇਹ ਮਾਈਕੋ ਦੇ।
ਤੈਨੂੰ ਦਵਾਉਣਾ ਮੈਂ ਟਰਾਲਾ, ਦੇਖੀ।
16 ਨਹੀਂ ਹੁਣ, 18 ਲਿਆਉਣਾ ਹੈ, 16 ਨਹੀਂ।
ਅੱਛਾ, ਦੱਲੀ ਦੇ ਉੱਪਰ ਨੂੰ ਲਿਆਉਣਾ ਹੈ। ਆ ਇਸ਼ਾਰੇ ਕਰਦਾ ਦੱਲੀ, ਦੇਖ ਲੈ।
18 ਮੈਂ ਬਣਵਾਉਂਗਾ ਜੀ।
18 ਇਹ ਬਣਾਊਗਾ।
18 ਮੈਂ ਬਣਵਾਉਣਾ, ਇਹਨੂੰ 16 ਦਵਾ ਦੇਣਾ।
16 ਦੇ ਕੋਲ ਖੜਾ ਏ, ਲੈ ਕੇ ਨਹੀਂ ਆਉਂਦਾ।
ਮੇਰੇ ਕੋਲ 16 ਕਿੱਥੇ ਆ?
14 ਹੈ।
14 ਹੈ?
16 ਹੀ ਲਵਾਂਗੇ, 18 ਜਾਂ ਮੈਂ ਤੈਨੂੰ ਕਹਿੰਦਾ ਵੀ ਤੂੰ 18 ਲੈ ਲੈ, ਮੈਂ 16 ਲੈ ਲੂੰਗਾ, ਚੱਲ।
ਮੈਂ 18 ਹੀ ਬਣਵਾਉਂਗਾ।
ਬਾਕੀ ਦੇਖਦੇ ਆ, ਬਾਕੀ ਮੌਕੇ ਗੱਲ ਆ, ਪਰ ਦੱਲੀ ਦੇ ਉੱਪਰ ਨਹੀਂ ਜਾਣਾ, ਮੈਂ ਦੱਲੀ ਦੇ ਨਾਲ ਰਹੂੰਗਾ।
ਗੇੜ ਘੱਟ।
ਨਹੀਂ ਦੱਲੀ, ਮੈਂ ਤੇਰੇ ਤੇ ਉੱਪਰ ਨਹੀਂ ਜਾਂਦਾ।
ਪਤਾ ਕਿ ਪਤਾ 20 ਫੁੱਟ ਵੀ
ਹਾਂ।
ਗੇੜ ਘੱਟ ਆਉਂਦਾ ਹੁੰਦਾ, ਫਾਇਦਾ।
ਦੱਲੀ, ਮੈਂ ਤੇਰੇ ਤੇ ਉੱਪਰ ਨਹੀਂ ਜਾਂਦਾ ਯਾਰ।
ਚਾਰ ਗੇੜ ਆਉਂਦੇ ਆ।
ਜੇ ਤੇਰੇ ਕੋਲ 16 ਦਾ, ਮੈਂ ਵੀ 16 ਦੀ ਲਊਂਗਾ।
ਐ ਤਾਂ ਮੈਨੂੰ ਇੱਕ 22 ਫੁੱਟੀ ਮਿਲਦੀ ਚੱਲਦੀ ਖੜੀ, ਮੈਂ ਹਾਲੀ ਮੋੜਨੀ ਕਿੱਥੇ ਆ?
ਫੇਰ ਤਾਂ ਉਹ ਤਾਂ ਦੱਲੀ ਵਾਸਤੇ ਲੋਟ ਆ ਖੇਤਾਂ ਵਿੱਚ, ਤੇਰੇ ਵਾਸਤੇ ਥੋੜ੍ਹਾ ਲੋਟ ਆ ਨਾ ਵੀ ਦੱਲੀ।
ਦੱਲੀ ਨੇ 158 ਦਾ ਲਿਆ ਤਾ ਜ਼ਿਆਦਾ।
ਦੱਲੀ ਦਾ ਬਹੁਤ ਵਧੀਆ ਰਿਹਾ ਟਰਾਲਾ।
ਕਿੰਨੇ ਕਿੰਨੇ ਨੂੰ?
158 ਦਾ।
ਹਾਂ, 160 ਕੁ ਦਾ ਲੱਤਾ ਤਾ ਇੱਥੇ।
160 ਦਾ, 158 ਉਹ ਦਿੰਦਾ ਤਾ ਜਾਂਬੀ। 160 ਦਾ ਲਿਆ ਤਾ ਇਹਨੇ।
ਬਹੁਤ ਵਧੀਆ ਰਿਹਾ ਯਾਰ।
ਹਾਂ।
ਸੋਹਣਾ ਬਹੁਤ ਆ ਟਰਾਲਾ।
ਨਾ ਨਾ, ਵਧੀਆ।
ਗਾਰਾ ਲੋਹਾ ਲੂਹਾ
ਵਧੀਆ ਲੋਹਾ ਲੱਗਿਆ ਹੋਇਆ ਨਾਲੇ। ਹਲੇ ਜੰਗ ਨਹੀਂ ਹੈਗੀ ਜਮਾਂ।
ਚੱਲ ਕਹੀ ਕਿ ਇੰਨਾ ਮਹਿੰਗਾ ਲੈ ਲਿਆ, ਇੰਨਾ।
ਦੇਖ ਲੈ, ਜਦ 160 ਨੂੰ ਕਹਿੰਦਾ ਤੇ ਬਹੁਤ ਮਹਿੰਗਾ ਲੱਤਾ ਦੱਲੀਆਂ ਨੇ, ਬਹੁਤ ਮਹਿੰਗਾ ਲੈ ਲਿਆ।
ਪਿਆ ਯਾਰ, ਪਿਆ ਪਹਿਲਾਂ ਸਮਾਨ ਸਿੱਟਤਾ ਤੁਹਾਡੇ ਕੋਲ।
ਉਹ ਜਿੰਨੇ ਦਾ ਜਾਂ ਟਰਾਲਾ ਲੱਤਾ ਤਾਂ ਹੁਣ ਓਨੇ ਦੇ ਟਾਇਰ ਪਏ ਆ ਦੱਲੀ ਦੇ, 80-90 ਹਜ਼ਾਰ ਦੇ ਤਾਂ ਟਾਇਰ ਪੈ ਗਿਆ ਅੱਧ ਮੁੱਲ ਚ ਉਹਦੇ।
ਮਹਿੰਗਾਈ ਓ ਇੰਨੀ ਹੋ ਗਈ।
ਉਹ ਵੀ ਕਿੰਨਾ ਟਾਈਮ ਗਿਆ ਇਹਨਾਂ ਨੂੰ।
32, 33 ਕੁਇੰਟਲ ਦਾ।
ਕਿਆ ਜ਼ਿਆਦਾ ਆ ਭੋਲੂ?
32 ਕੁਇੰਟਲ ਦਾ।
ਮੇਰੇ ਵਾਲੇ ਕਾ 54 ਕੁਇੰਟਲ ਦਾ ਹੋਇਆ।
ਅੱਛਾ।
ਨਾ, ਸੌਰੀ, 48 ਦਾ।
ਫਿਰ 18 ਦਾ ਟਰੈਕਟਰ ਲਾ ਲਾ, 30 ਦਾ ਉਹ,
ਨਾ, 48 ਦਾ ਨਹੀਂ, 54 ਦਾ ਹੋਇਆ ਤਾਂ, ਮੈਨੂੰ ਲੱਗਦੀ 54 ਦਾ।
32, 32 ਕੁਇੰਟਲ ਦਾ ਟਰੇਲਾ ਇਹਨਾਂ ਦਾ।
ਬਿਨਾਂ ਬੈੱਡ ਤੇ ਉਹ ਵੀ। ਬਿਨਾਂ ਬੈੱਡ ਤੇ ਆ।
ਸਣੇ ਬੈੱਡ ਆ।
ਉਹ ਬਿਨਾਂ ਬੈੱਡ ਤੇ ਆ ਭਰਾਵਾ, ਇਹਨਾਂ ਦਾ ਟਰਾਲਾ ਬਹੁਤ ਭਾਰੀ ਆ ਦੱਲੀਆਂ ਵਾਲਾ।
ਗਿਆ ਤਾਂ ਮੈਂ ਗੰਨਾ।
ਦੱਲੀ, ਤੇਰੇ ਵਾਲੇ ਕਾ ਕਿੰਨੇ ਕੁਇੰਟਲ ਦਾ ਹੁੰਦਾ?
ਮੇਰੇ ਵਾਲਾ?
ਹਾਂ।
ਮੇਰਾ ਟਰੈਕਟਰ ਹੈਗਾ 21 ਕੁਇੰਟਲ ਤੇ 21 ਦਾ।
ਹਾਂ।
ਵਿੱਚ ਮਿਲਾ ਕੇ ਟਰੈਕਟਰ ਦਾ ਹੋ ਗਿਆ ਤੇ ਫਿਰ ਚੱਲ 50 ਦਾ। 50 ਤੋਂ ਉੱਪਰ ਹੋ ਜਾਂਦਾ। 110।
ਫਿਰ ਤਾਂ 24 ਕੁਇੰਟਲ ਦਾ ਹੀ ਰਹਿ ਗਿਆ।
29 ਦਾ ਰਹਿ ਗਿਆ। ਉਹ ਬਿਨਾਂ ਬੈੱਡ ਤੇ ਆ।
ਫਿਰ ਬਿਨਾਂ ਬੈੱਡ ਤੇ ਨਾ 29 ਦਾ, ਮੇਰੇ ਵਾਲਾ 15 ਫੁੱਟ ਆ ਏ।
ਉਹ
ਹਾਂ, ਦੱਸ।
ਤੈਂ ਨਹੀਂ ਵਾਰੀ ਆਉਣ ਦੇਣੀ ਯਾਰ, ਦੱਲੀ, ਤੈਨੂੰ ਨਹੀਂ ਵਾਰੀ ਆਉਣ ਦੇਣੀ।
29 ਕੁਇੰਟਲ ਦਾ, ਮੇਰਾ 15 ਫੁੱਟ ਆ ਏ।
ਟਰਾਲਾ ਲਿਆ ਪਾ ਕੇ।
ਰਹਿ ਗਿਆ ਉਹ ਕਰਿਆ।
26 ਕੁਇੰਟਲ ਦਾ ਮੇਰਾ 26 ਕੁਇੰਟਲ ਦਾ ਆਹ ਟਰੇਲਾ।
ਬੜਾ ਇਹ।
ਆ ਦੇ ਲੈ ਭੋਲੂ ਵਾਲਾ।
ਬੈੱਡ ਸਣੇ।
ਨਾਲੇ 14 ਫੁੱਟ ਆ।
ਮੇਰਾ 13 ਫੁੱਟ ਆ ਨਾਲੇ।
ਦੇਖ ਲੈ।
26 ਕੁਇੰਟਲ ਦਾ ਹੈ।
ਦੱਲੀ, ਇਹਦੇ ਕੋਲ ਪੈਸੇ ਆਏ ਵੇ ਪਪੂਲਰਾਂ ਦੇ, ਇਹਦੀ ਤਾਂ ਹਵਾ ਖਰਾਬ ਆ ਤੇਰੀ।
ਮੈਂ ਤਾਂ ਵੰਡ ਤੇ ਕੱਦੇ।
ਆ ਦੇਖ।
ਖੜੇ ਉਰੇ ਬੂਟੇ ਵਾਲੇ।
ਇਹਦੀ ਹਵਾ ਤਾਂ ਖਰਾਬ ਆ, ਇਹਦੀ ਹਵਾ ਤਾਂ ਖਰਾਬ ਆ ਤੇ ਭੱਜ ਲਿਆ।
3 ਲੱਖ ਨਾਲ ਕਿਆ ਹਵਾ ਖਰਾਬ ਹੋ ਜਾਣੀ ਮੇਰੀ, ਦੱਸ ਸੱਚ।
ਤਾਂ ਹੀ ਤਾਂ ਉਹਨੂੰ ਟਰਾਲੇ ਤੇ ਰੋਹ ਮਾਰਦਾ।
ਸਾਡੀ ਟਰੈਕਟਰ ਲਿਆਂਦਾ 12 ਲੱਖ ਦਾ, ਜਾਨੀ ਖਰਾਬ ਹੋਈ।
ਤਾਂ ਹੀ ਤਾਂ ਉਹਨੂੰ ਰੋਹ ਮਾਰਦਾ ਵੀ 18 ਫੁੱਟਾ ਲੈਣਾ।
ਉਹ ਤਾਂ ਲੈਣਾ ਹੀ ਆ, ਉਹਦਾ ਤੈਨੂੰ ਵੀ ਪਤਾ ਵੀ ਲੈਣਾ ਕਿ ਨਹੀਂ ਲੈਣਾ।
ਦੱਲੀ ਨੂੰ ਨਹੀਂ ਨਾ ਪਤਾ।
ਚਾਰ ਪੰਜ ਕੁ ਗੇੜ ਆਉਂਦੇ, ਲੰਬਾ ਹੋਵੇ ਜੇ ਟਰੇਲਾ।
ਨਾ ਗਾਹਾਂ ਨੂੰ ਗੰਨਾ ਬਹੁਤ ਬੌਂਡ ਵੀ ਬੜਾ ਕਰਾ ਦੇਣਾ।
ਹਾਂ।
150 ਵਾਲਾ।
ਜਿੱਥੇ ਮਰਜ਼ੀ ਲੈ ਜਾ।
200 ਵਾਲਾ, 200 ਵਾਲਾ ਕਰਾਉਣਾ ਗਾਹਾਂ, 200 ਵਾਲਾ।
ਲੈ।
ਜਿੱਥੇ ਮਰਜ਼ੀ ਲੈ ਜਾ।
ਬਾਏ ਕਰਿਓ, ਕਹਾਂ ਨੂੰ ਟਰੈਕਟਰ ਤਕੜੇ ਲੈ ਲਿਓ ਤੇ ਸੈੱਟ
ਉਹਦੇ ਕੋਲ ਤਗੜਾ ਹੀ ਆ।
ਉਹਦੇ ਕੋਲ ਤਾਂ ਤਗੜਾ ਹੀ ਆ।
ਦੇਖੀ ਮੋਟਰਸਾਈਕਲ ਆਉਂਦਾ। 4x4
ਰੱਖੀ ਦੇ ਝੋਟੇ।
ਝੋਟੇ ਨੂੰ ਨਹੀਂ ਪਤਾ ਕਿ ਝੋਟੇ ਨਾਲ ਖਾ ਜਾਂਦਾ। ਹਾਂ।
4x4 ਆ ਉਹਦਾ।
ਉਹ ਬਾਈ, ਉਹ ਕਿੰਨੇ ਬਾਈ ਕੰਮ ਕਰ ਲੈ।
ਡਰਾਈਵਰ ਦਾ ਥੋੜਾ ਚੱਕਰ ਆ। ਚੱਕਰ ਟਰੈਕਟਰ ਦਾ ਥੋੜਾ, ਡਰਾਈਵਰ ਦਾ ਚੱਕਰ ਆ।
ਹਾਂ।
ਸਮਝ ਗਿਆ? ਤੈਨੂੰ ਗੱਲਾਂ ਆਉਂਦੀਆਂ। ਇਹ ਵਿਚਾਰੇ ਨੇ 150 ਛੱਡਿਆ, ਪਤਾ ਕਾਹਤੇ ਛੱਡਿਆ? ਇਹ ਹਰੇਕ ਸਾਲ ਇਹ 3-4 ਹਜ਼ਾਰ ਰੁਪਏ ਜੇਸੀਬੀ ਵਾਲੇ ਨੂੰ ਦਿੰਦਾ ਤਾ।
ਜੇਸੀਬੀ ਵਾਲੇ ਨੂੰ ਵੀ ਤਾਂ ਦਿੰਦਾ, ਇਹ ਦੁਖੀ ਕਰ ਲਿਆ ਪੈਂਚਰਾਂ ਨੇ ਜਾਂ ਤਾਂ।
ਪੈਂਚਰਾਂ ਨੇ ਨਹੀਂ, ਉਹ ਚੜਾਈ ਮਾਰਦੀ ਤੀ ਇਹਨੂੰ। ਰੈਂਪ ਵਾਲੀ ਚੜਾਈ ਮਾਰਦੀ ਤੀ ਇਹਨੂੰ। ਰੈਂਪ ਵਾਲੀ ਚੜਾਈ ਮਾਰਦੀ ਤੀ ਇਹਨੂੰ।
150 ਤਾਂ ਚਾਹੀਦਾ ਨਹੀਂ?
ਕਿਹਨੂੰ?
ਦੱਲੀ ਨੂੰ।
ਨਹੀਂ, 150 ਤਾਂ ਨਾਰਮਲ ਆ ਦੱਲੀ ਵਾਸਤੇ।
ਐਡਾ ਬੜਾ ਟਰੇਲਾ।
ਉਹਨੂੰ ਤਾਂ 200 ਚਾਹੀਦਾ, ਐਡਾ ਟਰੈਕਟਰ ਆ।
ਮੈਂ ਤਾਂ ਕਰਾਉਣਾ ਹੀ ਗਾਹਾਂ ਨੂੰ ਬੜਾ ਧੜਾ ਏ।
ਮੈਂ ਕਿਹਾ 300 ਗੱਲ ਉਹ ਵੀ ਬਹੁਤ ਆ।
18 ਫੁੱਟੀ ਪਰ 300 ਨੂੰ ਕਿੰਨਾ ਕੁ ਗੇੜ ਲੱਗਣੇ ਆ?
ਉਹ ਤਾਂ ਵਕਤ ਦੱਸੂਗਾ। ਚੱਲ ਫਿਰ ਚੱਲੀ ਚੱਲੀਏ ਨਾ।
ਓਏ ਅਸੀਂ ਤਾਂ
ਆਹ, ਇਹਦਾ ਮੋਰਚਾ ਲਾ ਕੇ ਬੈਠ ਗਿਆ, ਭਈਆਂ ਨੂੰ ਲੈ ਕੇ ਜਾਊਂਗਾ।
ਭਈਏ ਜਾ ਕੇ ਦਿਖਾਵੇ ਮੈਨੂੰ, ਹਿੱਲ ਕੇ ਦਿਖਾਵੇ ਭਈਏ ਮੈਨੂੰ।
ਦੱਲੀ ਜਾਣ ਨਹੀਂ ਦੇਣੇ ਇਹਦੇ।
ਰਾਤ ਤੇਰੇ ਪਰ ਇਹੀ ਘੁੰਮਣਾ ਦਲੀਪ, ਮੈਂ ਤੈਨੂੰ ਦੱਸਤਾ ਹੁਣ।
ਮੇਰੇ ਕੋਲ ਟੈਨਸ਼ਨ ਕੁਝ ਨਹੀਂ ਹੈਗਾ।
ਹਾਂ, ਮੈਂ ਤੈਨੂੰ ਦੱਸਤਾ ਜੇ ਦੱਲੀ ਦੇ ਚੱਲ ਗਿਆ ਹੁਣ।
ਪਹਿਲਾਂ ਭਈਏ ਨੂੰ ਕਮਰਾ ਪਾਉਣਾ ਪੈਣਾ, ਦੱਲੀ ਆਉਣ ਦੇ ਦੂਗਾ।
ਭਈਏ ਤਾਂ ਬੈਠਣੇ ਨੂੰ ਤਿਆਰ ਐ, ਮੈਂ ਹੀ ਨਹੀਂ ਰੋਕੇ ਹੋਏ ਹਲੇ, ਮਹਾ ਨਹੀਂ ਮੈਂ ਨਹੀਂ
ਬੈਠੇ ਆ, ਚੌਥੀ ਪਾਰਟੀ ਬੈਠੀ ਆ।
ਜਦੇ ਨੜਾ ਦੇਣੇ ਕਿ।
ਹਾਂ।
ਕੋਈ ਨਾ, ਕੋਈ ਨਾ, ਜਿੱਦਣ ਤੁਹਾਨੂੰ ਕੱਢਤਾ ਇਹਨੇ ਮੇਰੇ ਕੋਲ ਆ ਜਾਇਓ ਬਸ।
ਬਸ ਠੀਕ ਆ।
ਪਾਈ ਹੋਈ ਆ ਮੈਂ।
ਚੱਲ ਲੱਦੋ, ਲੱਦੋ।
ਤੁਹਾਨੂੰ।
ਪਤਾ ਹੀ ਨਹੀਂ ਕਿੰਨੀ ਹੌਲੀ ਤੋਰਿਆ।
50 ਲੱਖ।
ਜੇ ਦੱਲੀ ਬੈਠਾ ਹੁੰਦਾ, ਹੁਣ ਨੂੰ ਬਾਹਰ ਹੁੰਦਾ ਟਰੈਕਟਰ।
50 ਲੱਖ।
ਦੱਲੀ ਉਹਦਾ ਪਹਿਲੇ ਗੇਅਰ ਚ ਲਈ ਆਉਂਦਾ, ਡਰਾਈਵਰ ਤਾਂ ਨਹੀਂ ਹੈਗਾ ਇਹ। ਹਾਂ। ਕਹ ਦੱਲੀ ਡਰਾਈਵਰ ਨੂੰ ਬਿਠਾਲ ਦੇਖੀ, ਭੇਜਾਂ ਦੱਲੀ ਨੂੰ।
50 ਲੱਖ। ਇਹ ਨਹੀਂ 50 ਲੱਖ। ਜੇ ਆਪਾਂ ਕਹਿੰਦੇ ਲੈ ਜਾਣਾ ਹੌਲੀ ਹੌਲੀ ਨੂੰ।
ਚੜ੍ਹ ਤਾਂ ਜਾਣਾ ਹੀ ਕਿ ਗੰਨਾ ਕਿਹੜਾ ਏ ਉਹ।
ਹਾਈ ਵਿੱਚ, ਹਾਈ ਵਿੱਚ।
ਹਾਈ ਜਿਹੜਾ ਫੇਰ ਊਂ ਲੱਦਣਾ ਪੈਣਾ ਥੱਲੇ ਤੇ ਜਾ ਕੇ ਦੱਲੀ ਸਾਰਾ ਹੀ। ਇੱਕ ਪੰਗਾ ਥੋੜੋ ਆ। ਆਹ ਬਕਸਾ ਦੇਖੋ ਕਿੰਨਾ ਨੇੜੇ ਚਲੇ ਗਿਆ। ਉਹ ਦੱਲੀ, ਜਾ ਬਹਿ ਜਾ ਯਾਰ ਤੂੰ। ਲੈ ਉਹ ਸਲਿੱਪ ਕੱਢਣ ਲਾਤਾ, ਦੇਖ ਲੈ। ਜੇ ਦੱਲੀ ਡਰਾਈਵਰ ਹੁੰਦਾ, ਹੁਣ ਨੂੰ ਮਾਰਾ ਹੁੰਦਾ ਗਿਆ ਦੱਲੀ। ਉਹ ਲੋਡ ਕਰਕੇ ਤਾਂ ਖੜਾ।
ਹੈਂ? ਹਾਂ, ਠੀਕ ਨਹੀਂ। ਠੀਕ ਹੈ, ਇੱਕਦਮ ਲੋਡ ਹੈ।
ਚੱਲ ਚੱਲੀਏ।
ਚੱਲ।
ਚੱਲ ਚੱਲੀਏ। ਚਲੋ ਠੀਕ ਆ ਜੀ, ਫਿਰ ਮਿਲਦੇ ਆ ਕੱਲ੍ਹ ਨੂੰ ਕਾ। ਹੈਂ?
ਉੱਥੇ ਇੱਕ ਹੋਰ ਆ ਜਾਣਾ ਤਾ।
ਗੇੜ ਸਾਰੀ ਲੱਦ ਹੋ ਜਾਣਾ ਤਾ।
ਕਿਆ ਪਤਾ ਹੁੰਦਾ ਹੁਣ, ਚੱਲ ਲੱਦ ਲੈਣਾ, ਕਿਹੜੇ ਦੂਰ ਆ।
ਆਹ ਦੇਖ ਲੈ।
ਕਿਆ ਪਤਾ ਹੁੰਦਾ, ਫੇਰ ਟਰੈਕਟਰ ਮੰਗਾਉਂਗਾ, ਅੱਧੇ ਘੰਟੇ ਦਾ ਕੰਮ ਛਿੜ ਜਾਣਾ। ਮੈਂ ਰਾਡ ਲਿਆ, ਮੈਂ ਨਾਲੇ ਆ ਕੇ ਜੇ ਛੱਡਿਆ, ਮੈਂ ਆਇਆ।
ਲੱਦ ਲਾ, ਲੱਦ ਲਾ ਮੋਟੂ ਇੱਥੇ ਹੀ। ਚਲੋ ਠੀਕ ਹੈ ਜੀ, ਮਿਲਦੇ ਆ ਕੱਲ੍ਹ ਨੂੰ ਫਿਰ ਅਗਲੀ ਵੀਡੀਓ 'ਚ।
ਦਲੀਪ ਕਿੱਧਰ
ਸਤਿ ਸ੍ਰੀ ਅਕਾਲ ਜੀ।